ਜਾਏਗੀ। ਜਦੋਂ ਗੁਟਕਾ ਸਾਹਿਬ ਸਾਡੇ ਘਰੇ ਆ ਗਿਆ ਨਾ, ਸਾਡੇ ਬੱਚੇ ਆਪ ਮੁਹਾਰੇ ਹੀ, ਉਹਨਾਂ ਨੂੰ ਮਾਲਕ ਨੇ ਸਮਝ ਦੇ ਦੇਣੀ ਹੈ, ਅੰਦਰੋਂ ਬਖਸ਼ਿਸ਼ ਕਰ ਦੇਣੀ ਹੈ, ਉਹਨਾਂ ਨੂੰ ਖੇਡਾਂ ਦਾ ਚਾਅ ਜਾਗੇਗਾ, ਉਹ ਗਰਾਊਂਡ ਵੱਲ ਜਾਣਗੇ। ਅੱਜ ਕਿੱਥੇ ਖੇਡ ਦੇ ਗਰਾਊਂਡ ਰਹਿ ਗਏ? ਸਮਾਂ ਹੁੰਦਾ ਸੀ, ਸਾਡੇ ਪੁਰਖੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਕਿੰਨਾ ਪਿਆਰ ਕਰਦੇ ਨੇ ਖੇਡਾਂ ਨੂੰ। ਜਿੱਥੇ ਬੱਚਿਆਂ ਨੂੰ ਸੱਚੇ ਪਾਤਸ਼ਾਹ ਨੇ ਗੁਰਬਾਣੀ ਪੜ੍ਹਾਉਣੀ, ਉੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਸ਼ਾਮ ਦੇ ਦੀਵਾਨ ਸਜਾਉਣ ਤੋਂ ਪਹਿਲਾਂ ਪਾਤਸ਼ਾਹ ਨੇ ਸਾਰੇ ਬੱਚਿਆਂ ਨੂੰ ਇਕੱਠਾ ਕਰਕੇ, ਨੌਜਵਾਨਾਂ ਨੂੰ ਇਕੱਠਾ ਕਰਕੇ ਗਰਾਊਂਡ ਦੇ ਵਿੱਚ ਕੁਸ਼ਤੀ ਕਰਾਉਣੀ। ਕਿੰਨੇ ਵਧੀਆ ਉਸਤਾਦ ਸਤਿਗੁਰ ਨੇ ਰੱਖੇ ਹੋਣਗੇ ਤੇ ਜਵਾਨੀ ਆਪੀ ਨਸ਼ਿਆਂ ਤੋਂ ਦੂਰ ਸੀ, ਕਿਉਂਕਿ ਗੁਰੂ ਸਾਹਿਬ ਨੇ ਇੱਕ ਪਲੇਟਫਾਰਮ ਦਿੱਤਾ ਹੋਇਆ ਸੀ। ਸੱਚੇ ਪਾਤਸ਼ਾਹ ਨੇ ਐਸੀ ਖੇਡ ਵਰਤਾਈ, ਕਿੰਨੇ ਹੀ ਨੌਜਵਾਨ ਸ਼ਾਮ ਨੂੰ ਆ ਕੇ ਕੁਸ਼ਤੀ ਕਰਦੇ ਤੇ ਜਿਹੜਾ ਜਿੱਤਦਾ ਸੱਚੇ ਪਾਤਸ਼ਾਹ ਨੂੰ ਇਨਾਮ ਦੇ ਕੇ ਨਿਵਾਜਦੇ। ਐਸੀ ਰਹਿਮਤ ਸੀ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਗ੍ਰੰਥ ਵੀ ਦਿੱਤਾ ਤੇ ਗਰਾਊਂਡ ਵੀ ਦਿੱਤਾ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮੁਕਾਬਲੇ ਕਰਾਉਂਦੇ, ਇਨਾਮ ਦਿੰਦੇ, ਗੁਰੂ ਘਰ ਦੇ ਵੱਲੋਂ ਐਸੀ ਬਖਸ਼ਿਸ਼ ਕਰਦੇ, ਬੇਅੰਤ ਖੁਰਾਕ ਦਿੱਤੀ ਜਾਂਦੀ ਨੌਜਵਾਨਾਂ ਨੂੰ। ਤੇ ਅੱਜ ਜੇ ਕਿਤੇ ਕਾਰਜ ਹੋਵੇ, ਨੌਜਵਾਨਾਂ ਵਾਸਤੇ ਇਹ ਕਾਰਜ ਹੋਵੇ, ਸੱਚੇ ਪਾਤਸ਼ਾਹ ਮਿਹਰ ਕਰੇ ਵੀ ਨੌਜਵਾਨਾਂ ਨੂੰ ਜਿੱਥੇ ਚੰਗੇ ਗਰਾਊਂਡ ਦਿੱਤੇ ਜਾਣ, ਉਹਨਾਂ ਦੀ ਖੁਰਾਕ ਦਾ ਪ੍ਰਬੰਧ ਹੋਵੇ, ਤੇ ਭੱਜ ਭੱਜ ਕੇ ਗਰਾਊਂਡਾਂ ਵੱਲ ਆਪ ਹੀ ਆਉਣਗੇ। ਅਸਲ ਵਿੱਚ ਅਸੀਂ ਕਹਿੰਦੇ ਹਾਂ ਨਸ਼ਾ ਵੱਧ ਗਿਆ ਜੀ, ਬੁਰਾਈਆਂ ਵੱਧ ਰਹੀਆਂ ਨੇ। ਜਿਹੜੀ ਚੀਜ਼ ਵਧੀ ਹੈ, ਉਹਨੂੰ ਰੋਕਣ ਵਾਸਤੇ ਅਸੀਂ ਉਪਰਾਲਾ ਕੀ ਕੀਤਾ ਜੀ? ਅਸੀਂ ਕਹਿੰਦੇ ਹਾਂ ਨਸ਼ਾ ਵੱਧ ਰਿਹਾ ਹੈ, ਬੁਰਾਈ ਵੱਧ ਰਹੀ ਹੈ, ਆਹ ਹੋ ਰਿਹਾ ਹੈ, ਉਹ ਹੋ ਰਿਹਾ ਹੈ। ਪਰ ਕਦੇ ਅਸੀਂ ਆਪਣੇ ਗੁਰੂ ਸਾਹਿਬ ਦਾ ਫਲਸਫਾ ਖੋਲ੍ਹ ਕੇ ਵੇਖਿਆ? ਆਪਣੇ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹ ਕੇ ਵੇਖਿਆ? ਜਿੱਥੋਂ ਸਾਨੂੰ ਸੇਧ ਮਿਲਣੀ ਸੀ, ਜਿੱਥੋਂ ਸਾਨੂੰ ਸਹੀ ਦਿਸ਼ਾ ਮਿਲਣੀ ਸੀ।
ਕਦੇ ਆਪਣਾ ਫਲਸਫਾ ਖੋਲ੍ਹ ਕੇ ਵੇਖਿਆ? ਕਦੇ ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਅਸੀਂ ਗੁਰੂ ਨਾਨਕ ਸਾਹਿਬ ਦੇ ਵਾਰਸ ਹਾਂ, ਤੇ ਗੁਰੂ ਨਾਨਕ ਸਾਹਿਬ ਦਾ ਜੀਵਨ ਕਿੰਨਿਆਂ ਕੁ ਨੇ ਪੜ੍ਹਿਆ? 10 ਗੁਰੂ ਸਾਹਿਬਾਨਾਂ ਦਾ ਜੀਵਨ ਕਿੰਨਿਆਂ ਕੁ ਨੇ ਪੜ੍ਹਿਆ ਹੋਇਆ? ਕਹਿੰਦੇ ਅਸੀਂ ਸਾਰੇ ਅਸੀਂ ਗੁਰੂਆਂ ਨੂੰ ਮੰਨਦੇ ਹਾਂ। ਕੱਲਾ ਨਾਂ ਲੈਣ ਦੇ ਨਾਲ ਮੰਨਣਾ ਨਹੀਂ ਹੁੰਦਾ, ਆਪਣੇ ਗੁਰੂ ਸਾਹਿਬਾਨਾਂ ਦਾ ਫਲਸਫਾ ਖੋਲ੍ਹ ਕੇ ਵੇਖ, ਉਹਦੇ ਵਿੱਚ ਲਿਖਿਆ ਕੀ ਹੈ। ਆਪਣੇ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹ ਕੇ ਵੇਖ, ਕਿੰਨੇ ਪਰਉਪਕਾਰੀ ਕੰਮ ਕੀਤੇ ਤੇ ਗੁਰੂ ਸਾਹਿਬ ਦੀ ਸੋਚ ਨੂੰ ਅੱਜ ਕਿੰਨਾ ਕੁ ਵਧਾਇਆ ਹੈ। ਅੱਜ ਗੁਰੂ ਸਾਹਿਬਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਡੇ ਕੋਲ ਨੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੋਚ ਹੈ, ਅਸੀਂ ਉਹਨੂੰ ਕਿੰਨਾ ਕੁ ਅੱਗੇ ਲੈ ਕੇ ਗਏ ਹਾਂ। ਕੱਲਾ ਮੱਥਾ ਟੇਕਣ ਨਾਲ ਤੇ ਸਤਿਗੁਰੂ ਦੀ ਸੋਚ ਦੇ ਵਿੱਚ ਵਾਧਾ ਨਹੀਂ ਹੋਣਾ। ਜਿੱਦਾਂ ਦੀ ਮੇਰੇ ਮਾਲਕ ਦੀ ਸੋਚ ਸੀ, ਮੇਰੇ ਮਾਲਕ ਦਾ ਪਰਉਪਕਾਰ ਕਰਨ ਦਾ ਸੁਭਾਅ ਸੀ, ਅੱਜ ਕਿਹੜਾ ਉਹ ਸੁਭਾਅ ਕਿਤੇ ਚਲਿਆ ਗਿਆ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਵੀ ਉਹ ਬਿਰਤੀ ਸਾਨੂੰ ਮਿਲਦੀ ਹੈ ਵੀ ਸਿੱਖਾ ਤੈਂ ਜੀਵਨ 'ਚ ਪਰਉਪਕਾਰ ਕਿਵੇਂ ਕਰਨਾ ਹੈ। ਬੱਚੇ ਖੇਡਣਾ ਚਾਹੁੰਦੇ ਨੇ, ਪਰ ਗਰਾਊਂਡ ਹੈ ਨਹੀਂ। ਬੱਚਿਆਂ ਨੂੰ ਖੇਡਾਂ ਨਾਲ ਅੱਜ ਵੀ ਪਿਆਰ ਆ, ਹੋਵੇ ਵੀ ਕਿਉਂ ਨਾ, ਕਿਉਂਕਿ ਅਸੀਂ ਵਾਰਸੀ ਹਾਂ, ਸਾਡਾ ਤਾਂ ਜਨਮ ਹੀ ਖੇਡਾਂ ਵਿੱਚੋਂ ਹੋਇਆ। ਗੁਰੂ ਅੰਗਦ ਸਾਹਿਬ ਨੇ ਗੁਰਮੁਖੀ ਦਿੱਤੀ, ਗਰਾਊਂਡ ਦਿੱਤਾ। ਅੱਜ ਵੀ ਖਡੂਰ ਸਾਹਿਬ ਜਾਓ, ਗੁਰਦੁਆਰਾ ਮੱਲ ਅਖਾੜਾ ਸਾਹਿਬ ਕਾਇਮ ਹੈ ਉੱਥੇ, ਕਿਉਂਕਿ ਸੱਚੇ ਪਾਤਸ਼ਾਹ ਰੋਜ਼ ਸ਼ਾਮ ਨੂੰ ਬੱਚਿਆਂ ਨੂੰ ਖਿਡਾਉਂਦੇ।